ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਡੱਗੋ ਰਮਾਣਾ। ਡੱਗੋ ਰਮਾਣੇ ਪਿੰਡ ਦੇ ਵਿੱਚ ਮਿੱਤਰੋ ਤੁਸੀਂ ਐਂਟਰੀ ਕਰਨੀ ਆ। ਜਦੋਂ ਤੁਸੀਂ ਫਰੀਦਕੋਟ ਤੋਂ ਕੰਮੇ ਆਣਾ, ਕੰਮੇਆਣੇ ਤੋਂ ਰੱਤੀ ਰੋੜੀ ਤੇ ਰੱਤੀ ਰੋੜੀ ਤੋਂ ਡੱਗੋ ਰਮਾਣੇ ਪਿੰਡ ਦੇ ਵਿੱਚ ਵੜਦਿਆਂ ਸਾਰ ਬਸ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਪਿੰਡ ਦੇ ਵਿੱਚ ਨਹੀਂ ਜਾਣਾ ਤੁਸੀਂ, ਬਾਹਰ ਬਾਹਰ ਹੀ ਬਾਈ ਘਰ ਆ ਜਾਂਦੇ ਆ ਬਾਈ ਦੇ ਉੱਤੇ ਹੀ ਸੜਕ ਦੇ। ਵੀਰੇ ਘਰੇਲੂ ਪਰਿਵਾਰ ਆ, ਦੁਧਾਰੂ ਪਸ਼ੂ ਰੱਖੇ ਹੋਏ ਆ ਬਾਈ ਦਾ, ਚੰਗਾ ਆਉਣ ਵਾਲਾ ਮੰਨ ਲਾ ਬਰੀਡ ਦੇ ਉੱਤੇ ਕੰਮ ਆ, ਗਾਈਆਂ ਤੇ ਫੋਕਸ ਆ ਜਿਹੜਾ ਉਹ ਵਿਦ ਪ੍ਰੂਫ ਰਿਕਾਰਡ ਸੀਮਨ ਤੇ ਉੱਤੇ ਆ, ਕਿਉਂਕਿ ਫਾਰਮਰ ਉਹ ਹੀ ਕਾਮਯਾਬ ਆ, ਉਹ ਹੀ ਤਰੱਕੀ ਦੇ ਰਾਹ ਤੇ ਆ ਜਿਹੜਾ ਅੱਜ ਤੋਂ ਚੰਗਾ ਸੀਮਨ ਯੂਜ਼ ਕਰ ਰਿਹਾ। ਕੋਸ਼ਿਸ਼ ਸੈਕਸਡ ਸੀਮਨ ਦੀ ਕਰਦਾ ਤਾਂ ਬਾਹਲੀ ਵਧੀਆ, ਜੇ ਨਾਰਮਲ ਵੀ ਚੰਗਾ ਸੀਮਨ ਵਰਤ ਰਿਹਾ ਤੇ ਤਾਂ ਵੀ ਉਹ ਮਿੱਤਰੋ ਮੰਨ ਲਾ ਕਹਿਣ ਤੋਂ ਭਾਵ ਆ ਵੀ ਸੋਨੇ ਦੇ ਵਿੱਚ ਪੈਣ ਵਾਲਾ, ਕਿਉਂਕਿ ਜੇ ਤੁਸੀਂ ਬਾਈ ਚੰਗਾ ਸੀਮਨ ਵਰਤੋਗੇ ਤਾਂ ਨਤੀਜਾ ਚੰਗਾ ਇੱਕ ਦਿਨ ਆਊਗਾ ਹੀ ਆਊਗਾ, ਬੇਸ਼ੱਕ ਸਾਲ ਲੇਟ ਆ ਜੇ, ਦੋ ਸਾਲ ਲੇਟ ਆ ਜੇ। ਜਦੋਂ ਤੁਸੀਂ ਸੀਮਨ ਤੋਂ ਵਾਂਝੇ ਰਹਿ ਗਏ, ਤੁਸੀਂ ਸੂਆ ਇਕੱਲਾ ਵੇਖ ਲਿਆ ਵੀ ਗਾਂ ਮੱਝ ਸੂਣੀ ਚਾਹੀਦੀ ਆ, ਟੀਕੇ ਦਾ ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਭਰ ਦੇ ਬਾਈ। ਬਾਈ ਸਾਲ ਤੁਹਾਡਾ ਉਹ ਖਰਾਬ, ਦੋ ਸਾਲ ਬੱਚਾ ਤਿਆਰ ਹੋਣ ਵਾਲੇ ਖਰਾਬ, ਤਿੰਨ ਤਿੰਨ ਸਾਲ ਦੇ ਜੇ ਤੁਸੀਂ ਦੋ ਵਾਰੀ ਭੱਕੇ ਵੀ ਵੱਜ ਗਏ ਤਾਂ ਤੁਸੀਂ ਮਿੱਤਰੋ ਪੰਦਰਾਂ ਸਾਲ ਪਿੱਛੇ ਚਲੇ ਜਾਂਦੇ ਆ ਇੱਕ ਗਲਤੀ ਦੇ ਨਾਲ। ਅੱਜ ਉਸੇ ਤਰ੍ਹਾਂ ਦੀ ਵਿਦ ਪ੍ਰੂਫ ਵਿਦ ਰਿਕਾਰਡ ਦੀ ਵਹਿੜ ਤੁਹਾਨੂੰ ਦਿਖਾਉਣੀ ਹੈ ਘਰੇਲੂ ਪਰਿਵਾਰ ਦੇ ਘਰੋਂ। ਬਹੁਤ ਚੰਗਾ ਅਡਰ ਦੀ ਕੁਆਲਿਟੀ, ਲੇਵੇ ਦੇ ਉੱਤੇ ਨਾੜਾਂ, ਲੇਵੇ ਦਾ ਫੋਕਸ ਵੀ ਮੰਨ ਲਓ ਪੱਟਾਂ ਦੇ ਸੰਨ ਵਾਲਾ ਥਣ ਦੀ ਮਜ਼ਬੂਤੀ, ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ। ਬਾਕੀ ਬਣਤਰ ਵਾਲਾ ਲੇਵੇ ਦੀ ਕੁਆਲਿਟੀ ਬੜੀ ਜ਼ਬਰਦਸਤ ਆ। ਫਿਕਸ ਪੱਟਾਂ ਦੇ ਸੰਨ ਦੇ ਵਿੱਚ ਸੂਲ ਤੋਂ ਲੈ ਕੇ ਧੁੰਨੀ ਵਾਲੇ ਪਾਸੇ ਨੂੰ ਗਲਾਈ ਕਰਦਾ ਜਿਹੜਾ ਲੇਵਾ, ਉਹ ਇੱਕ ਅਲੱਗ ਬਣਤਰ ਆ ਲੇਵੇ ਦੀ, ਕਮਾਲ ਦੀ ਬਣਤਰ ਆ ਲੇਵੇ ਦੀ। ਪਹਿਲਾਂ ਇਹਦੀ ਡਿਟੇਲ ਜਾਣਦਾ, ਫਿਰ ਤੁਹਾਨੂੰ ਅਗਲੀ ਕਾਰਵਾਈ ਲਈ ਆਪਾਂ ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਤੇ ਪਰਿਵਾਰ ਬਾਈ ਚੜ੍ਹਦੀ ਕਲਾ ਚ ਸਾਰੇ ਨਾ।
ਬਹੁਤ ਵਧੀਆ ਜੀ, ਤੁਸੀਂ ਦੱਸੋ? ਹਾਂਜੀ ਹਾਂਜੀ।
ਅੱਛਾ, ਨਾਮ ਵੀਰੇ ਆਪਣਾ ਸਾਂਝਾ ਕਰ ਦਈਏ ਤੇ ਬਾਪੂ ਦਾ ਨਾਮ ਵੀਰੇ?
ਮੇਰਾ ਨਾਮ ਜੀ ਸੰਦੀਪ ਆ। ਕਿਰਪਾਲ ਸਿੰਘ ਜੀ, ਰਾਜਾ ਕਹਿੰਦੇ ਆ।
ਠੀਕ ਹੈ, ਪਿੰਡ ਦੇ ਵਿੱਚ ਰਾਜਾ ਕਹਿ ਦਿੰਦੇ ਆ ਨਾ।
ਹਾਂਜੀ
ਘਰ ਤਾਂ ਆਪਣਾ ਵੀਰੇ ਪਿੰਡ ਦੇ ਵਿੱਚ ਵੜਦਿਆਂ ਸਾਰੀ ਆ ਗਿਆ ਹਨਾ ਬਾਈ।
ਹਾਂਜੀ ਹਾਂਜੀ, ਵੜਦੇ ਸਾਰੀ ਆ।
ਠੀਕ ਹੈ ਬਾਈ। ਅੱਛਾ ਠੀਕ ਹੈ, ਫਰੀਦਕੋਟ ਵਾਲੀ ਸੜਕ ਤੇ।
ਫਰੀਦਕੋਟ ਵਾਲੀ ਸੜਕ 'ਤੇ ਆਪਣਾ ਘਰ। ਹਾਂਜੀ।
ਅੱਛਾ ਵੱਡੇ ਵੀਰੇ, ਇੱਕ ਆਪਾਂ ਵੈੜ ਵੇਚਣੀ ਆ ਹਨਾ। ਅੱਛਾ, ਇਹ ਕਿੰਨਵਾਂ ਸੂਆ ਸੂਣਾ ਵੀਰੇ ਇਹਨੇ?
ਇਹਨੇ ਦੂਜਾ ਸੂਆ ਸੂਣਾ ਜੀ।
ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹਦੇ ਛੇ ਤੋਂ ਸੱਤ ਦਿਨ ਬਾਕੀ, ਇਹਦੇ ਦੋ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਜ ਆਪਾਂ ਛੱਬੀ ਤਰੀਕ ਨੂੰ ਵੀਡੀਓ ਬਣਾ ਰਹੇ ਆ ਹਨਾ, ਦੋ ਤਰੀਕ ਨੂੰ ਇਹਦੇ ਜਿਹੜੇ ਦਿਨ ਪੂਰੇ ਹੋਣੇ ਆ, ਛੇ ਸੱਤ ਦਿਨ ਇਹ ਲਾ ਲਈਏ, ਜਦੋਂ ਹਫਤਾ ਲੈ ਜੂਗੀ ਹਜੇ ਕੁੱਲ ਮਿਲਾ ਕੇ ਹਨਾ ਬਾਈ।
ਹਾਂਜੀ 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 ਹਾਂਜੀ
ਬਣਦੀ ਤਾਂ ਫਿਰ ਬਹੁਤ ਚੰਗੀ ਹੋਊਗੀ ਬਾਈ ਥੱਲੋਂ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ, ਦੁੱਧ ਕਿੰਨਾ ਕੁ ਦੇ ਗਈ ਸੀ ਵੀਰੇ ਪਿਛਲੇ ਸੂਏ?
ਇਹਨੇ ਪਿਛਲੇ ਸੂਏ 'ਚ ਜੀ ਨੇ ਦੁੱਧ ਦਿੱਤਾ ਉਨੱਤੀ ਤੋਂ ਤੀਹ ਕਿਲੋ ਦਿੱਤਾ ਜੀ।
ਉਨੱਤੀ ਤੀਹ ਕਿਲੋ ਦੁੱਧ ਕੰਡੇ ਚੋਕਦੀ ਰਹੀ ਹੈ।
ਹਾਂਜੀ, ਨੈਟ ਦਿੱਤਾ।
ਠੀਕ ਆ ਵੀਰੇ। ਅੱਛਾ, ਇਹ ਆਪ ਕਿਹੜੇ ਸੀਮਨ ਦੀ ਆ ਬਾਈ?
ਇਹ ਆਪ ਡੈਨਮਾਰਕ ਦੀ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਆਪ ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ ਹੈ। ਗੱਭਣ ਕਿਹੜੇ ਤੋਂ ਕਰਵਾਤੀ ਵੀਰੇ?
ਇਹ ਡੈਨਮਾਰਕ ਦੇ ਚਾਲੀ ਚਾਰ ਸੌ ਤੇਈ ਤੋਂ ਆਈ ਗੱਭਣ।
ਠੀਕ ਹੈ, ਸੈਕਸਡ ਤੋਂ ਲੱਗੇ ਹੋਏ ਕਿ ਨਾਰਮਲ ਸੈਕਸਡ ਸੀਮਨ ਮਤਲਬ ਭਰਾਇਆ ਹੋਇਆ ਹੈ।
ਹਾਂਜੀ, ਸੈਕਸਡ ਸੀਮਨ ਆਈ। ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਆ, ਕੀ ਤੈਨੂੰ ਕੀ ਅਨੁਮਾਨ ਆ ਕਿੰਨੇ ਦੁੱਧ ਤੇ ਜਾ ਸਕਦੇ ਵੀਰੇ?
ਐਤਕੀ ਬੱਤੀ ਤੋਂ ਤੇਤੀ ਕਿਲੋ ਦੁੱਧ ਤੇ ਜਾਊਗੀ ਆਰਾਮ ਨਾਲ ਹੀ।
ਦੇਣਾ ਚਾਹੀਦਾ ਹਨਾ ਵੀਰੇ।
ਹਾਂਜੀ ਹਾਂਜੀ।
ਅੱਛਾ, ਜਿੰਨਾ ਕੁ ਹੁਣ ਆਰਡਰ ਦੀ ਤਿਆਰੀ ਆ ਜਿਵੇਂ ਬਿਹਤਰੀਨ ਆ ਹਨਾ, ਮਤਲਬ ਇੰਨੀ ਜੋਸ਼ ਹੋਰ ਹਜੇ ਡਬਲ ਬਣਾ ਜੂਗੀ ਕਰਮ ਵਾਲੀ ਹਨਾ ਬਾਈ?
ਹਾਂਜੀ ਹਾਂਜੀ, ਇਸ ਤੋਂ ਜ਼ਿਆਦਾ ਹੀ ਬਣਾਉਣਾ ਇਹਨੇ।
ਹੂੰ। ਅੱਛਾ, ਇਹ ਮਸ਼ੀਨੀ ਚਵਾਈ ਕਰਦਾ ਸੀ ਵੀਰੇ ਕਿ ਹੱਥੀਂ ਚਵਾਈ ਕਰਦਾ?
ਆਪਾਂ ਹੀ ਮਸ਼ੀਨ ਤਾਂ ਹੁਣ ਛੇ ਕੁ ਮਹੀਨੇ ਹੋ ਗਏ ਹੁਣ ਹੀ ਲੈ ਕੇ ਆਂਦੀ ਆ ਇਹ।
ਠੀਕ
ਪਹਿਲਾਂ ਹੱਥੀਂ ਚਵਾਈ ਵੀ ਕਰਾ ਲੈਂਦੀ ਆ ਤੇ ਮਸ਼ੀਨ ਤੇ ਵੀ ਚੱਲ ਜੂਗੀ।
ਠੀਕ ਹੈ ਵੀ ਮਤਲਬ ਚਵਾਈਆਂ ਦੋਵੇਂ ਲਵਾ ਲੈਂਦੀ ਆ, ਹੱਥੀਂ ਵੀ ਚਵਾਈ।
ਹਾਂਜੀ ਹਾਂਜੀ।
ਇਹ ਕਈ ਵਾਰੀ ਐ ਹੁੰਦਾ ਵੀ ਮਸ਼ੀਨੀ ਚਵਾਈ ਤੇ ਗਾਂ ਟਿਕੀ ਹੁੰਦੀ, ਹੱਥੀਂ ਚਵਾਈ ਨਹੀਂ ਕਰਾਉਂਦੀ, ਉਹ ਚੱਕਰ ਤਾਂ ਹੈ ਨਹੀਂ?
ਨਹੀਂ ਨਹੀਂ, ਕੋਈ ਚੱਕਰ ਨਹੀਂ, ਦੋਨੇ ਦੋਨੇ ਚਵਾਈਆਂ ਚੋ ਸਕਦੇ ਆ ਤੁਸੀਂ, ਕਿਵੇਂ ਮਰਜ਼ੀ ਕਰ।
ਜਿਹੜਾ ਮਰਜ਼ੀ ਕਰ ਸਕਦਾ।
ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਆ ਵੀਰੇ, ਜੇ ਕਿਸੇ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ ਲਾਂਭਾ ਤਾਂ ਨਹੀਂ ਆਉਂਦਾ ਵੀਰੇ?
ਨਹੀਂ ਜੀ, ਜਮਾਂ ਹੀ ਨਹੀਂ ਲਾਂਭਣੀ।
ਕੀ ਰੇਟ ਰੱਖਾਂਗੇ ਵੀਰੇ ਆਪਾਂ ਇਹਦਾ ਮੁੱਲ
ਇਹਦਾ ਹੀ ਆਪਾਂ ਮੁੱਲ ਕਰਦੇ ਆ ਇੱਕ ਸੱਠ।
ਮਾਨਤਾਨ ਵਿੱਚੋਂ ਵੀਰੇ?
ਹਾਂਜੀ, ਥੋੜ੍ਹਾ ਬਹੁਤਾ ਹੋ ਸਕਦਾ।
ਠੀਕ, ਕੱਢੀ ਬਾਹਰ ਨੂੰ ਵੀਰੇ, ਤੋਰੀ ਗੇੜਾ ਕਰਾਈ ਮਾਰਾ ਜਾਂਦਾ ਤੋਰ ਦੀ ਵੀਰੇ।
ਹਾਂਜੀ।
ਸੀਮਨ ਭਾਜੀ ਮੈਨੂੰ ਫੜਾ ਜਾ ਦੀਪਾ, ਸੀਮਨ ਵਿਖਾ ਦੀ ਵੀ ਜਿਹੜਾ ਲੱਗਿਆ ਹੋਇਆ ਇਹਦੇ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਕਰਮ ਵਾਲੀ ਮੈਂ ਕਰਾ ਦੀ ਤੁਰਦੀ ਵਿਖਾਉਣਾ ਵਾ। ਪਹਿਲਵਾਨਾਂ ਵਾਲੀ ਤੋਰਾ, ਭਲਵਾਨ ਦੇ ਪੱਟ ਵਰਗੀ ਪਈ ਆ ਚਾਰੇ ਪਾਸਿਆਂ ਤੋਂ ਕਰਮ ਵਾਲੀ, ਐਨ ਮਜ਼ਬੂਤ ਗਾਂ ਵਾ ਵੀਰੇ, ਕੋਈ ਲਿੱਸੀ ਫਿੱਕੀ ਨਾ ਮੰਨ ਕੇ ਆਇਆ ਜੇ। ਪੂਰਾ ਚੈਪ ਦਾ ਟੌਪ ਬ੍ਰਾਂਡ ਦਿਖਾਉਣ ਲੱਗਾ ਤੁਹਾਨੂੰ। ਕਹਿਣ ਤੋਂ ਭਾਵ ਇਹ ਆ ਵੀਰੇ, ਇੱਕ ਤਾਂ ਬਣੀ ਬਣਾਈ ਬਰੀਡ, ਇੱਕ ਬਣੀ ਬਣਾਈ ਕੁਆਲਿਟੀ, ਦੂਜਾ ਬਈ ਆਰਡਰ ਦੀ ਤਿਆਰੀ ਆ। ਜਿਹੜੀ ਆਰਡਰ ਦੀ ਕੁਆਲਿਟੀ ਆ ਉਹ ਮੰਨ ਲਾ ਜਣੀ ਖਣੀ ਗਾਂ ਨੂੰ ਨਹੀਂ ਮਿਲ ਜਾਂਦੀ ਇਹੋ ਜਿਹੇ। ਹਰ ਇੱਕ ਗਾਂ ਦੀ ਜਿਹੜੀ ਜਾਤ ਕੁਆਲਿਟੀ ਵਾਲੀ ਉਹਨੂੰ ਹੀ ਮਿਲਣੀ ਹੈ ਕਰਮ ਵਾਲੀ ਵੀਰੇ। ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ ਇਹ ਕਰਮ ਵਾਲੀ ਆਪ ਆ, ਅੱਗੇ ਗੱਭਣ ਹੈਗੀ ਹੈ ਚਾਲੀ ਇੱਕ ਚਾਲੀ ਚਾਰ ਸੌ ਤੇਈ ਹਨਾ, ਚਾਲੀ ਚਾਰ ਸੌ ਤੇਈ ਤੋਂ ਇਹ ਕਰਮ ਵਾਲੀ ਗੱਭਣ ਆ ਵੀਰੇ।
ਚਾਰ ਸੌ ਤੇਈ। ਹਾਂਜੀ।
ਤੇ ਲੇਵੇ ਦੀ ਤਿਆਰੀ ਐਨ ਦੀਪ ਕੰਗਰੋਟ ਤੇ ਕਰੀ ਲੇਵਾ ਕਰਾਂ ਦੀ, ਉੱਤੋਂ ਪਲੇਨ ਪਈ ਆ ਜਮਾਂ ਬਾਈ, ਐਨ ਸਿੱਧੀ, ਕੋਈ ਟੋਈ ਨਹੀਂ ਚੱਕਦੀ ਮਾ। ਤੇ ਬਾਈ ਪੁੜਾ ਪੜਾ ਗਾਂ ਦੀ ਖੜਨੀ ਖੁੜਨੀ, ਬਰੀਡ ਵਾਲੇ ਪੱਖ ਨੂੰ ਜਾਣੇ, ਮੂੰਹ ਵੇਖੋ ਕਿੱਡਾ ਸੋਹਣਾ ਤੇ ਮਜ਼ਬੂਤ, ਹੱਡਾਂ ਪੈਰਾਂ ਦੀ ਅੰਗਾਂ ਦੀ ਮਜ਼ਬੂਤ ਬਹੁਤ ਆ ਗਾਂ ਵੀਰੇ। ਲੇਵਾ ਦਾ ਪੱਖ ਤੁਹਾਨੂੰ ਪਹਿਲੀਆਂ 'ਚ ਵਿਖਾਇਆ ਹੋਇਆ, ਆਰਡਰ ਦੀ ਕੁਆਲਿਟੀ ਉਹਨੂੰ ਪੂਰੀ ਬਿਹਤਰੀਨ ਤੇ ਖਾਸ। ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਵਿੱਚੋਂ ਮਾਨਤਾਨ ਹੋ ਜਾਊਗਾ। ਨੰਬਰ ਲੈ ਲਓ ਵੀਰੇ ਦਾ ਹੁਣ ਬਾਈ, ਨੰਬਰ ਦੱਸੀ ਕਰਾ ਦੇ ਵੱਡੇ ਬਾਈ।
ਨੰਬਰ ਲੈ ਲਓ ਜੀ, ਅਠਾਨਵੇਂ ਸੱਤ ਸੌ ਛੱਬੀ ਅਠਾਨਵੇਂ ਇੱਕ ਨੜਿਨਵੇਂ, ਅਠਾਨਵੇਂ ਸੱਤ ਸੌ ਛੱਬੀ ਅਠਾਨਵੇਂ ਇੱਕ ਨੜਿਨਵੇਂ।
ਇੱਕ ਵਾਰੀ ਹੋਰ ਆਉਣ ਦੀ ਹੈ ਵੀਰੇ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ। ਮਿੱਤਰੋ, ਪਿੰਡ ਆ ਡੱਗੋ ਰਮਾਣਾ, ਜ਼ਿਲ੍ਹਾ ਵਾ ਫਰੀਦਕੋਟ ਦੇ ਡੱਗੋ ਰਮਾਣਾ ਪਿੰਡ ਆ ਜਿਹੜਾ ਕਬੱਡੀ ਦੀ ਇੰਡਸਟਰੀ ਦਾ ਮਸ਼ਹੂਰ ਪਿੰਡ ਆ। ਜਾਨਵਰ ਤੁਹਾਨੂੰ ਐਂਡ ਦਿਖਾਤਾ ਵਾ, ਬਾਕੀ ਸਾਰੀ ਜਾਣਕਾਰੀ ਵੀਰੇ ਨਾਲ ਰਾਬਤਾ ਕਾਇਮ ਕਰਕੇ ਫੋਨ ਤੇ ਲੈ ਲਿਆ ਜੇ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ, ਸ਼ੁਕਰੀਆ।